ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸ਼ਨ ਸਿੱਧੂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਨ ਜਾ ਰਹੇ ਹਾਂ ਛੇ ਮਾਰਕਸ ਵਾਲਾ ਇੱਕ ਹੋਰ ਕੁਐਸਚਨ, ਜਿਹੜਾ ਕਿ ਸਾਡੇ ਐਗਜ਼ਾਮ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਪਿਛਲੀ ਵੀਡੀਓਜ਼ ਦੀ ਹੈਲਪ ਦੇ ਨਾਲ ਸਾਡੇ ਫਾਈਨਲ ਐਗਜ਼ਾਮਸ ਨੂੰ, tenth class ਦੇ ਫਾਈਨਲ ਐਗਜ਼ਾਮਸ ਨੂੰ ਫਾਈਨਲ ਟੱਚ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਜੀ ਅੱਜ ਵੀ ਸਾਡਾ ਜੋ ਕੁਐਸਚਨ ਹੈਗਾ mathematics class tenth Punjab School Education Board ਦਾ, ਜੋ ਅਸੀਂ ਡਿਸਕਸ ਕਰਨ ਜਾ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਕੁਐਸਚਨ ਦੀ ਸਟੇਟਮੈਂਟ ਪੜ੍ਹਦੇ ਹਾਂ। ਕੁਐਸਚਨ ਦੀ ਸਟੇਟਮੈਂਟ ਕੀ ਕਹਿੰਦੀ ਹੈ? ਸਿੱਧ ਕਰੋ ਕਿ ਬਾਹਰੀ ਬਿੰਦੂ ਤੋਂ ਚੱਕਰ ਤੇ ਖਿੱਚੀਆਂ ਗਈਆਂ ਸਪਰਸ਼ ਰੇਖਾਵਾਂ ਦੀਆਂ ਲੰਬਾਈਆਂ ਬਰਾਬਰ ਹੁੰਦੀਆਂ ਹਨ। ਓਕੇ, ਆਪਾਂ ਸਿੱਧ ਕਰਨਾ ਵੀ ਜਿਹੜੇ ਚੱਕਰ ਤੇ ਕੋਈ ਚੱਕਰ ਹੈ, ਠੀਕ ਹੈ, ਜਿਹਦਾ ਕੇਂਦਰ ਹੈਗਾ O, ਚੱਕਰ ਦੇ ਕਿਸੇ ਬਾਹਰੀ ਬਿੰਦੂ ਤੋਂ, ਮੰਨ ਲਓ ਇੱਥੇ ਬਿੰਦੂ ਕੀ ਹੈ ਕੋਈ P, ਬਾਹਰੀ ਬਿੰਦੂ ਤੋਂ ਚੱਕਰ ਤੇ ਆਪਾਂ ਦੋ ਸਪਰਸ਼ ਰੇਖਾਵਾਂ ਖਿੱਚਤੀਆਂ, ਇੱਕ ਖਿੱਚਤੀ P R, ਇੱਕ ਖਿੱਚਤੀ ਆਪਾਂ P Q। ਠੀਕ ਹੈ, ਚੱਕਰ ਦੇ ਕਿਸੇ ਬਾਹਰੀ ਬਿੰਦੂ ਤੋਂ ਚੱਕਰ ਤੇ ਦੋ ਸਪਰਸ਼ ਰੇਖਾਵਾਂ ਜਿਹੜੀਆਂ ਅਸੀਂ ਖਿੱਚੀਆਂ, ਇਹਨਾਂ ਦੀਆਂ ਲੰਬਾਈਆਂ ਆਪਾਂ ਬਰਾਬਰ ਕਰਵਾਉਣੀਆਂ। ਠੀਕ ਹੈ, ਪ੍ਰੂਫ ਅਸੀਂ ਕਰਵਾਉਣਾ ਵੀ ਇਹ ਜਿਹੜੀ ਸਾਡੀ P R ਹੈ ਤੇ P Q ਹੈ, ਇਹਨਾਂ ਦੋਨਾਂ ਦੀ ਲੈਂਥ ਕੀ ਹੈ? ਇਕੁਅਲ ਹੈ। ਕਲੀਅਰ ਹੈ? ਸਭ ਤੋਂ ਪਹਿਲਾਂ ਇਹਨੂੰ ਅਸੀਂ ਡੀਲ ਕਰਾਂਗੇ, ਐਜ਼ ਅ ਥਿਊਰਮ ਡੀਲ ਕਰਾਂਗੇ ਇਹਨੂੰ, ਕਿਉਂਕਿ ਹੈ ਹੀ ਇਹ ਸਾਡੀ ਕੀ ਹੈ? ਥਿਊਰਮ ਹੈ ਚੱਕਰ ਵਾਲੇ ਚੈਪਟਰ ਦੇ ਵਿੱਚੋਂ। ਓਕੇ, ਤਾਂ ਸਭ ਤੋਂ ਪਹਿਲਾਂ ਅਸੀਂ ਲਿਖਦੇ ਹੁੰਦੇ ਹਾਂ ਥਿਊਰਮ ਦੇ ਵਿੱਚ ਕਥਨ। ਕਥਨ ਕੀ ਹੁੰਦਾ? ਦਿੱਤੀ ਹੋਈ ਸਟੇਟਮੈਂਟ ਦੇ ਵਿੱਚੋਂ ਸਿੱਧ ਕਰੋ ਕਿ ਤੋਂ ਬਾਅਦ ਵਾਲੀ ਲਾਈਨ ਸਟਾਰਟ ਕਰੋ, then last ਤੱਕ ਲਿਖ ਦਿਓ, ਉਹੀ ਸਾਡਾ ਕੀ ਹੋਊਗਾ? ਕਥਨ ਹੋਊਗਾ। ਯਾਨੀ ਕਿ ਅਸੀਂ ਕੀ ਕਰਨ ਜਾ ਰਹੇ ਹਾਂ ਉਹ ਦੱਸਣਾ ਹੁਣ ਅਸੀਂ। ਬਾਹਰੀ ਬਿੰਦੂ ਤੋਂ ਚੱਕਰ ਤੇ ਖਿੱਚੀਆਂ ਗਈਆਂ ਸਪਰਸ਼ ਰੇਖਾਵਾਂ ਦੀ ਲੰਬਾਈ ਬਰਾਬਰ ਹੁੰਦੀ ਹੈ। ਸਭ ਤੋਂ ਪਹਿਲਾਂ ਅਸੀਂ ਕਥਨ ਲਿਖਣਾ ਜ਼ਰੂਰੀ ਹੁੰਦਾ ਹੈ, ਉਹ ਅਸੀਂ ਲਿਖ ਲਿਆ। ਓਕੇ, ਨੈਕਸਟ ਹੁੰਦਾ ਸਾਡਾ ਦਿੱਤਾ ਕੀ ਹੈ, ਸਾਨੂੰ ਦਿੱਤਾ ਕੀ ਹੋਇਆ? ਦਿੱਤਾ ਹੈਗਾ ਸਾਨੂੰ ਇੱਕ ਚੱਕਰ ਜਿਹਦਾ ਕੇਂਦਰ ਕੀ ਹੈ? O। ਠੀਕ ਹੈ, ਇਹਦੇ ਨਾਲ ਨਾਲ ਸਾਨੂੰ P R ਤੇ P Q ਚੱਕਰ ਦੀ ਕੀਆਂ ਕੀ ਨੇ? ਸਪਰਸ਼ ਰੇਖਾਵਾਂ ਨੇ। P R ਅਤੇ P Q ਚੱਕਰ ਦੀਆਂ ਸਪਰਸ਼ ਰੇਖਾਵਾਂ ਹਨ। ਜਿਹੜੀ ਚੀਜ਼ ਆਪਾਂ ਨੂੰ ਦਿਖ ਰਹੀ ਹੈ, ਉਸ ਨੂੰ ਆਪਣੀ ਲੈਂਗੁਏਜ ਦੇ ਵਿੱਚ ਵੀ ਤੁਸੀਂ ਲਿਖ ਸਕਦੇ ਹੋ, ਬਟ ਹਾਂ, ਸ਼ਰਤ ਇਹ ਹੈ ਵੀ ਤੁਹਾਡੀ ਜਿਹੜੀ ਲੈਂਗੁਏਜ ਆ ਉਹ ਇੰਪਲੀਮੈਂਟ ਹੁੰਦੀ ਹੋਵੇ, ਇਹ ਨਾ ਹੋਵੇ ਵੀ ਤੁਸੀਂ ਬਾਹਲੀ ਹੀ ਜ਼ਿਆਦਾ ਦੇਸੀ ਲੈਂਗੁਏਜ 'ਚ ਲਿਖ ਦੋ ਇਹਨੂੰ। ਓਕੇ, ਜਿਹੜੀ ਚੀਜ਼ ਸੀਗੀ ਆਪਾਂ ਐਜ਼ it is ਉਹੀ ਲਿਖੀ ਹੈ ਵੀ ਇੱਕ ਚੱਕਰ ਹੈ ਜਿਹਦਾ ਕੇਂਦਰ ਕੀ ਹੈ? O ਹੈ, ਤੇ ਪੀ ਆਰ ਤੇ ਪੀ ਕਿਊ ਕੀ ਨੇ? ਚੱਕਰ ਦੀਆਂ ਸਪਰਸ਼ ਰੇਖਾਵਾਂ ਨੇ। ਇਹ ਸਾਨੂੰ ਕੀ ਸੀ? ਦਿੱਤਾ ਹੋਇਆ ਸੀ। ਹੁਣ ਅਸੀਂ ਸਿੱਧ ਕੀ ਕਰਨਾ ਸੀ? ਸਿੱਧ ਕਰਨਾ ਹੈਗਾ ਵੀ ਜਿਹੜੀਆਂ ਸਾਡੀਆਂ ਸਪਰਸ਼ ਰੇਖਾਵਾਂ ਹੈਗੀਆਂ, ਉਹਨਾਂ ਦੀਆਂ ਲੰਬਾਈਆਂ ਕੀ ਨੇ? ਬਰਾਬਰ ਨੇ। ਯਾਨੀ ਕਿ ਸਾਡੀ ਪਹਿਲੀ ਸਪਰਸ਼ ਰੇਖਾ ਹੈਗੀ ਪੀ ਆਰ ਬਰਾਬਰ ਪ੍ਰੂਵ ਕਰਵਾਉਣੀ ਆਪਾਂ ਪੀ ਕਿਊ ਦੇ। ਕਲੀਅਰ ਹੈ? ਲਿਖ ਲਿਆ। ਹੁਣ ਸਾਨੂੰ ਇੱਕ ਐਕਸਟਰਾ ਅਲੱਗ ਤੋਂ ਇੱਕ ਸਟੈਪ ਅਸੀਂ ਐਡ ਕਰਨ ਜਾ ਰਹੇ ਹਾਂ, ਉਹ ਹੈਗਾ ਸਾਡੀ ਰਚਨਾ, ਜਿਹੜੀ ਕਿ ਅਸੀਂ ਖੁਦ ਵਿੱਚ ਇੰਟਰੋਡਿਊਸ ਕਰਵਾਉਣੀ ਆ, ਲਾਈਨਾਂ ਨੂੰ ਮਿਲਾਉਣਾ ਹੈ ਅਕੋਰਡਿੰਗ ਟੂ ਰਿਕੁਆਇਰਮੈਂਟ, ਤਾਂ ਜੋ ਅਸੀਂ ਇਸ ਚੀਜ਼ ਨੂੰ ਪ੍ਰੂਵ ਕਰਵਾ ਸਕੀਏ। ਤਾਂ ਇੱਥੇ ਇੱਕ ਨੈਕਸਟ ਸਾਡਾ ਹੈਗਾ ਜਿਹੜਾ ਪੁਆਇੰਟ, ਉਹ ਹੈਗਾ ਰਚਨਾ। ਜਿਵੇਂ ਜਿਵੇਂ ਰਚਨਾ ਕਰੀ ਜਾਓਗੇ, ਉਵੇਂ ਉਵੇਂ ਨਾਲ ਨਾਲ ਲਿਖਦੇ ਜਾਓ। ਰਚਨਾ ਨੂੰ ਜਦੋਂ ਵੀ ਤੁਸੀਂ ਵਿੱਚ ਇੰਟਰੋਡਿਊਸ ਕਰਵਾਉਣਾ, ਡਾਟਡ ਲਾਈਨ ਦੇ ਨਾਲ ਹੀ ਸ਼ੋਅ ਕਰਨਾ ਹੈਗਾ। ਜਿਹੜਾ ਤੁਸੀਂ ਖੁਦ ਤੋਂ ਉਸ ਦੇ ਵਿੱਚ ਕੋਈ ਚੇਂਜ ਲਿਆਂਦਾ ਹੈ ਡਾਇਗਰਾਮ ਦੇ ਵਿੱਚ, ਤਾਂ ਉਹਨੂੰ ਤੁਸੀਂ ਡਾਟਡ ਲਾਈਨ ਨਾਲ ਰਿਪਰੈਜ਼ੈਂਟ ਕਰਨਾ ਹੈ। ਤਾਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ? ਪੀ ਓ ਨੂੰ ਮਿਲਾਇਆ, ਠੀਕ ਹੈ? ਤਾਂ ਆਪਾਂ ਲਿਖ ਦਾਂਗੇ ਪੀ ਓ ਨੂੰ ਮਿਲਾਓ, ਠੀਕ ਹੈ? ਫਿਰ ਆਪਾਂ ਕੀ ਕੀਤਾ? ਆਰ ਓ ਨੂੰ ਮਿਲਾਇਆ, ਆਰ ਓ ਨੂੰ ਮਿਲਾਓ, ਅਤੇ ਇਹਦੇ ਨਾਲ ਨਾਲ ਆਪਾਂ ਓ ਕਿਊ ਨੂੰ ਮਿਲਾ ਲਿਆ। ਜਿਹੜੇ ਆਪਾਂ ਲਾਈਨਾਂ ਆਪਦੇ ਵੱਲੋਂ ਵਿੱਚ ਡਰਾ ਕੀਤੀਆਂ, ਉਹਨੂੰ ਅਸੀਂ ਡਾਟਡ ਲਾਈਨ ਨਾਲ ਰਿਪਰੈਜ਼ੈਂਟ ਕਰਵਾ ਕੇ ਵਨ ਬਾਈ ਵਨ ਉਦਾਂ ਹੀ ਲਿਖਤਾ। ਉਹੀ ਸਾਡੀ ਕੀ ਹੁੰਦੀ ਹੈ? ਰਚਨਾ ਹੁੰਦੀ ਹੈ, ਜਿਹੜੀ ਅਸੀਂ ਆਪਣੇ ਵੱਲੋਂ ਵਿੱਚ ਇੰਟਰੋਡਿਊਸ ਕੀਤੀ ਹੁੰਦੀ ਹੈ ਡਾਇਗਰਾਮ ਦੇ ਵਿੱਚ। ਓਕੇ, ਨੈਕਸਟ ਸਟੈਪ ਹੈਗਾ ਸਾਡਾ ਸਬੂਤ। ਸਬੂਤ ਕੀ ਹੈ? ਅਸੀਂ ਇਸ ਚੀਜ਼ ਨੂੰ ਪ੍ਰੂਵ ਕਰਵਾਉਣਾ ਹੈ, ਠੀਕ ਹੈ? ਹੁਣ ਤੁਸੀਂ ਦਿਮਾਗ ਲਾਓ, ਇੱਥੇ ਆਪਣੇ ਕੋਲੇ ਜਿਹੜੀ ਆ ਪੂਰੀ ਹੈ ਪੀ ਆਰ ਓ, ਇਹ ਇੱਕ ਟ੍ਰਾਇੰਗਲ ਹੈ, ਪੀ ਓ ਕਿਊ ਨੀਚੇ ਵੀ ਇੱਕ ਟ੍ਰਾਇੰਗਲ ਹੈ। ਜੇਕਰ ਅਸੀਂ ਦੋਨਾਂ ਟ੍ਰਾਇੰਗਲਸ ਨੂੰ ਇੱਕ ਦੂਜੇ ਦੇ ਸਰਵੰਗਸਮ ਪ੍ਰੂਵ ਕਰਵਾ ਦਈਏ, ਠੀਕ ਹੈ, ਦੋਨਾਂ ਟ੍ਰਾਇੰਗਲਸ ਨੂੰ ਇੱਕ ਦੂਜੇ ਦੇ ਸਰਵੰਗਸਮ ਪ੍ਰੂਵ ਕਰਵਾ ਦਈਏ, ਤਾਂ ਸਾਡੇ ਕੋਲੇ ਪੀ ਆਰ ਬਰਾਬਰ ਪੀ ਕਿਊ ਆ ਜਾਊਗਾ, ਠੀਕ ਹੈ? ਤਾਂ ਸਭ ਤੋਂ ਪਹਿਲਾਂ ਅਸੀਂ ਕੀ ਕਰਾਂਗੇ? ਇਹ ਦੋਨੋਂ ਟ੍ਰਾਇੰਗਲਸ ਨੂੰ ਸਰਵੰਗਸਮ ਪ੍ਰੂਵ ਕਰਵਾਵਾਂਗੇ। Then ਅਸੀਂ ਜਿਹੜਾ ਪਾਰਟ ਕੀ ਹੈ, corresponding part of congruent triangles, ਉਹਦੇ ਅਕੋਰਡਿੰਗ ਅਸੀਂ P R is equal P Q prove ਕਰਵਾ ਦਾਂਗੇ। ਓਕੇ, ਤਾਂ ਸਾਡਾ ਜਿਹੜਾ ਹੈਗਾ ਸਭ ਤੋਂ ਪਹਿਲਾਂ ਇੱਕ ਇਹਦੇ ਵਿੱਚ ਇੱਕ ਲਾਈਨ ਲਿਖਣੀ ਹੈ, ਜਿਹੜੀ ਕਿ ਤੁਹਾਡੇ ਧਿਆਨ 'ਚ ਹੋਣੀ ਬਹੁਤ ਜ਼ਰੂਰੀ ਹੈ, ਵੀ ਜਿਹੜਾ ਸਾਡੇ ਕੋਲ ਇੱਕ ਚੱਕਰ ਦੀ ਸਪਰਸ਼ ਰੇਖਾ ਹੈ।
ਤੇ ਚੱਕਰ ਦਾ ਅਰਧ ਵਿਆਸ ਹੈ, ਇਹਨਾਂ ਦੋਨਾਂ ਦੇ ਵਿਚਕਾਰ ਹਮੇਸ਼ਾ ਨੱਬੇ ਡਿਗਰੀ ਦਾ ਐਂਗਲ ਬਣਦਾ ਹੁੰਦਾ ਹੈ। ਇਹ ਤੁਹਾਨੂੰ ਧਿਆਨ 'ਚ ਰੱਖਣਾ ਪਊਗਾ ਜਦੋਂ ਤੁਸੀਂ ਇਹਦਾ ਸਬੂਤ ਸ਼ੁਰੂ ਕਰਨਾ ਹੈ। ਚੱਕਰ ਦੀ ਸਪਰਸ਼ ਰੇਖਾ ਤੇ ਚੱਕਰ ਦੇ ਅਰਧ ਵਿਆਸ ਦੇ ਵਿਚਕਾਰ ਜਿਹੜਾ ਐਂਗਲ ਬਣਦਾ, ਉਹ ਹਮੇਸ਼ਾ ਕੀ ਹੁੰਦਾ? ਨੱਬੇ ਡਿਗਰੀ ਦਾ ਹੁੰਦਾ ਹੈ। ਕਲੀਅਰ ਹੈ? ਤਾਂ ਉਹੀ ਚੀਜ਼ ਅਸੀਂ ਇੱਥੇ ਇੰਪਲੀਮੈਂਟ ਕੀਤੀ ਹੈ। ਇਸੇ ਤਰ੍ਹਾਂ ਇੱਧਰ P Q ਕੀ ਹੈ? ਸਾਡੀ ਸਪਰਸ਼ ਰੇਖਾ, O Q ਕੀ ਹੈ? ਚੱਕਰ ਦਾ ਅਰਧ ਵਿਆਸ ਹੈ। ਇਹਦੇ ਵਿਚਕਾਰ ਵੀ ਕੀ ਹੋਊਗਾ? ਨੱਬੇ ਡਿਗਰੀ ਦਾ ਐਂਗਲ ਬਣੂਗਾ। ਤਾਂ ਇਹੀ ਚੀਜ਼ ਪਹਿਲਾਂ ਅਸੀਂ ਇੱਕ ਲਾਈਨ ਦੇ ਵਿੱਚ ਲਿਖਾਂਗੇ। ਚੱਕਰ ਦੀ ਸਪਰਸ਼ ਰੇਖਾ ਅਤੇ ਚੱਕਰ ਦੇ ਅਰਧ ਵਿਆਸ ਵਿਚਕਾਰ ਬਣਿਆ ਕੋਣ ਨੱਬੇ ਡਿਗਰੀ ਦਾ ਹੁੰਦਾ ਹੈ, ਜਾਂ ਤੁਸੀਂ ਇੱਥੇ ਸਮਕੋਣ ਵੀ ਕਹਿ ਸਕਦੇ ਹੋ। ਚੱਕਰ ਦੀ ਸਪਰਸ਼ ਰੇਖਾ ਤੇ ਚੱਕਰ ਦੇ ਅਰਧ ਵਿਆਸ ਵਿਚਕਾਰ ਸਮਕੋਣ ਹੁੰਦਾ ਹੈ, ਇਹ ਵੀ ਕਹਿ ਸਕਦੇ ਹੋ, ਜਾਂ ਨੱਬੇ ਡਿਗਰੀ ਦਾ ਕੋਣ ਹੁੰਦਾ ਹੈ, ਨੱਬੇ ਡਿਗਰੀ ਦਾ ਕੋਣ ਹੁੰਦਾ ਹੈ। ਬਸ ਥੋੜਾ ਜਿਹਾ ਵਰਡਿੰਗ ਧਿਆਨ ਨਾਲ ਲਿਖਣੀ ਹੈ ਤਾਂ ਜੋ ਜੋ ਅਸੀਂ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਸਾਡਾ ਫੁੱਲਫਿਲ ਹੋਵੇ, ਠੀਕ ਹੈ। ਚੱਕਰ ਦੀ ਸਪਰਸ਼ ਰੇਖਾ ਤੇ ਚੱਕਰ ਦੇ ਅਰਧ ਵਿਆਸ ਦੇ ਵਿਚਕਾਰ ਬਣਿਆ ਕੋਣ ਨੱਬੇ ਡਿਗਰੀ ਦਾ ਹੁੰਦਾ ਹੈ। ਸਭ ਤੋਂ ਪਹਿਲਾਂ ਆਪਾਂ ਇਹ ਚੀਜ਼ ਲਿਖਣੀ ਹੈ। Then ਆਪਾਂ ਇਹ ਦੋਨੋਂ ਟ੍ਰਾਇੰਗਲਸ ਨੂੰ ਸਰਵੰਗਸਮ ਪ੍ਰੂਵ ਕਰਵਾਉਣਾ ਸ਼ੁਰੂ ਕਰਾਂਗੇ। ਇੱਕ ਆਪਾਂ ਉੱਪਰ ਵਾਲੀ ਟ੍ਰਾਇੰਗਲ ਲੈ ਲਈ P O R, triangle P O R ਅਤੇ ਨੀਚੇ ਵਾਲੀ P O Q, triangle P O Q ਵਿੱਚ, ਠੀਕ ਹੈ। ਹੁਣ ਜਿਹੜੀ ਜਿਹੜੀ ਚੀਜ਼ ਬਰਾਬਰ ਹੈ ਉਹ ਚੱਕ ਲੈਂਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਇਹਦੇ ਵਿੱਚ ਜਿਹੜਾ ਆਹ O R ਹੈ ਤੇ O Q ਹੈ, ਉੱਪਰ ਵਾਲੀ ਟ੍ਰਾਇੰਗਲ ਇੱਕ ਏਦਾਂ, ਨੀਚੇ ਵਾਲੀ ਟ੍ਰਾਇੰਗਲ ਕੀ ਹੈ? ਏਦਾਂ। ਆ ਵੀ ਦੇਖੋ, ਚੱਕਰ ਦਾ ਕੀ ਹੈ? ਅਰਧ ਵਿਆਸ ਹੈ। ਇਹ ਵੀ ਕੀ ਹੈ? ਚੱਕਰ ਦਾ ਅਰਧ ਵਿਆਸ ਆ। ਚੱਕਰ ਤੇ ਕਿਸੇ ਵੀ ਪੁਆਇੰਟ ਤੋਂ ਆਪਾਂ ਅਰਧ ਵਿਆਸ ਖਿੱਚੀਏ, ਉਹਨਾਂ ਦੀਆਂ ਲੰਬਾਈਆਂ ਕੀ ਹੁੰਦੀਆਂ? ਬਰਾਬਰ ਹੁੰਦੀਆਂ। ਇਹ ਚੀਜ਼ ਤਾਂ ਤੁਹਾਨੂੰ ਪਤਾ ਹੀ ਹੈ, ਠੀਕ ਹੈ। ਚੱਕਰ ਦੇ ਕੇਂਦਰ ਤੋਂ ਚੱਕਰ ਦੀ ਚਾਪ ਤੇ ਕਿਸੇ ਵੀ ਪੁਆਇੰਟ ਤੇ ਆਪਾਂ ਅਰਧ ਵਿਆਸ ਖਿੱਚੀਏ ਤਾਂ ਉਹ ਹਮੇਸ਼ਾ ਉਹਦੀ ਲੈਂਥ ਕੀ ਹੋਊਗੀ? ਬਰਾਬਰ ਹੋਊਗੀ। ਤਾਂ ਠੀਕ ਇਸੇ ਤਰ੍ਹਾਂ O R ਤੇ O Q ਕੀ ਚੱਕਰ ਦੇ ਅਰਧ ਵਿਆਸ, ਤਾਂ ਇਹਨਾਂ ਦੀਆਂ ਲੰਬਾਈਆਂ ਕੀ ਹੋਣਗੀਆਂ? ਇੱਕ ਦੂਜੇ ਦੇ ਬਰਾਬਰ ਹੋਣਗੀਆਂ। ਤਾਂ O R ਬਰਾਬਰ ਹੈ O Q ਦੇ, ਕਿਉਂਕਿ ਕੀ ਇਹ ਚੱਕਰ ਦੇ ਅਰਧ ਵਿਆਸ ਹੈ, ਤੇ ਇਹ ਨਾਲ ਹੀ ਲਿਖ ਦੇਣਾ।
ਠੀਕ ਹੈ। ਫਿਰ ਨੈਕਸਟ ਸਟੈਪ ਸਾਡਾ ਹੈਗਾ, ਉੱਪਰ ਵਾਲੀ ਟ੍ਰਾਇੰਗਲ ਹੈ ਜਿਹੜੀ, ਉਹਦੇ ਵਿੱਚ ਵੀ ਆਹ ਭੁਜਾ ਤੇ ਨੀਚੇ ਵਾਲੇ ਟ੍ਰਾਇੰਗਲ ਦੇ ਵਿੱਚ ਵੀ ਕੀ ਹੈ? ਇਹੀ ਭੁਜਾ ਸਾਂਝੀ ਹੈ ਇਹਨਾਂ ਦੋਨਾਂ ਟ੍ਰਾਇੰਗਲਸ ਦੇ ਵਿੱਚ, ਠੀਕ ਹੈ। ਇੱਕ ਭੁਜਾ ਤੇ ਹੀ ਦੋਨੋਂ ਟ੍ਰਾਇੰਗਲਾਂ ਬਣੀਆਂ ਹੋਈਆਂ, ਯਾਨੀ ਕਿ ਇਹ ਕੀ ਹੈ? ਸਾਡੀ P O ਉੱਪਰ ਵਾਲੀ ਟ੍ਰਾਇੰਗਲ ਦੀ ਭੁਜਾ ਵੀ ਹੈ ਐਂਡ P O ਨੀਚੇ ਵਾਲੀ ਟ੍ਰਾਇੰਗਲ ਦੀ ਭੁਜਾ ਵੀ ਹੈ। ਤਾਂ ਆਪਾਂ ਕਹਿ ਸਕਦੇ ਇਹ ਦੋਨੋਂ ਟ੍ਰਾਇੰਗਲਸ ਦੀ ਸਾਂਝੀ ਭੁਜਾ, ਤਾਂ ਅਸੀਂ ਕਹਾਂਗੇ P O ਬਰਾਬਰ P O। ਕਿਉਂ? ਕਿਉਂਕਿ ਇਹ ਕੀ ਹੈ? ਸਾਡੀ ਸਾਂਝੀ ਭੁਜਾ, ਠੀਕ ਹੈ। ਤੀਜੀ ਹੁਣ ਚੀਜ਼ ਤੁਸੀਂ ਇਹਦੇ ਵਿੱਚ ਨੋਟ ਡਾਊਨ ਕਰੋ ਵੀ ਇਹ ਵੀ ਸਾਡਾ ਨੱਬੇ ਡਿਗਰੀ ਦਾ ਐਂਗਲ ਹੈ, ਆ ਵੀ ਸਾਡਾ ਨੱਬੇ ਡਿਗਰੀ ਦਾ ਐਂਗਲ ਹੈ। ਉਹ ਵਾਲਾ ਐਂਗਲ ਉੱਪਰ ਵਾਲੇ ਟ੍ਰਾਇੰਗਲ ਦਾ ਹੈ ਐਂਡ ਇਹ ਵਾਲਾ ਐਂਗਲ ਸਾਡੀ ਨੀਚੇ ਵਾਲੀ ਟ੍ਰਾਇੰਗਲ ਦਾ। ਤਾਂ ਇਹਨਾਂ ਦੋਨਾਂ ਟ੍ਰਾਇੰਗਲਸ ਦੇ ਵਿੱਚ ਜਿਹੜਾ ਸਾਡਾ ਐਂਗਲ P R O ਬਰਾਬਰ ਹੈ ਐਂਗਲ P Q O ਦੇ, ਤਾਂ ਉਹੀ ਚੀਜ਼ ਲਿਖਾਂਗੇ ਅਸੀਂ, ਐਂਗਲ P R O ਬਰਾਬਰ ਹੈ ਐਂਗਲ P Q O। ਕਿਉਂ? ਕਿਉਂਕਿ ਇਹ ਕੀ ਨੱਬੇ ਡਿਗਰੀ ਹੈ। ਇਹ ਅਸੀਂ ਆਲਰੇਡੀ ਉੱਪਰ ਇੱਕ ਲਾਈਨ ਦੇ ਵਿੱਚ ਕਲੀਅਰ ਕਰ ਆਏ ਆ ਵੀ ਕਿਉਂ ਨੱਬੇ ਡਿਗਰੀ ਹੈ, because ਇਹ ਐਂਗਲ ਸਾਡਾ ਅਰਧ ਵਿਆਸ ਚੱਕਰ ਦੀ ਸਪਰਸ਼ ਰੇਖਾ ਦੇ ਵਿਚਕਾਰ ਬਣਿਆ ਹੋਇਆ, ਠੀਕ ਹੈ। ਹੁਣ ਸਟੂਡੈਂਟ ਕੀ ਮਿਸਟੇਕ ਕਰਦੇ ਜਦੋਂ ਇਹ ਸਭ ਕੁਝ ਲਿਖ ਰਹੇ ਹੁੰਦੇ? ਇੱਕ ਤਾਂ ਇੱਥੇ ਸਾਈਨ ਪਾਉਣਾ ਭੁੱਲ ਜਾਂਦੇ ਆ ਟ੍ਰਾਇੰਗਲ ਦੇ ਮੂਹਰੇ। ਜਦੋਂ ਵੀ ਅਸੀਂ ਟ੍ਰਾਇੰਗਲ ਬਾਰੇ ਲਿਖ ਰਹੇ ਹਾਂ ਤਾਂ ਉਹਦੇ ਅੱਗੇ ਟ੍ਰਾਇੰਗਲ ਦਾ ਸਾਈਨ ਪੈਂਦਾ ਹੁੰਦਾ, ਕਲੀਅਰ ਹੈ? ਜੇ ਇਹਦੇ 'ਚ ਤੁਹਾਨੂੰ ਕਨਫਿਊਜ਼ਨ ਹੈ ਤਾਂ ਤੁਸੀਂ ਇਹਦੀ ਜਗ੍ਹਾ ਤੇ ਤ੍ਰਿਭੁਜ ਲਿਖ ਸਕਦੇ ਹੋ, ਤ੍ਰਿਭੁਜ P O R ਅਤੇ ਤ੍ਰਿਭੁਜ P O Q ਦੇ ਵਿੱਚ। ਬਟ ਇਹਨਾਂ ਸਾਈਨਸ ਦਾ ਤੁਹਾਨੂੰ ਪਤਾ ਹੋਣਾ ਤੇ ਯੂਜ਼ ਕਰਨਾ ਆਉਣਾ ਜ਼ਰੂਰੀ ਹੈ, ਓਕੇ? ਕਿਉਂਕਿ ਹੁਣ ਤੁਸੀਂ tenth class ਦੇ ਸਟੂਡੈਂਟ ਹੋ ਤਾਂ ਇੰਨਾ ਕੁ ਤੁਹਾਡੀ ਇੰਨਾ ਕੁ ਲੌਜਿਕ ਤੁਹਾਡਾ ਕਲੀਅਰ ਹੋਣਾ ਬਹੁਤ ਜ਼ਰੂਰੀ ਹੈ, ਓਕੇ? ਤੇ ਨੈਕਸਟ ਮਿਸਟੇਕ ਕਰਦੇ ਸਾਡੇ ਸਟੂਡੈਂਟ, ਇੱਥੇ ਐਂਗਲ ਦਾ ਸਾਈਨ ਪਾਉਣਾ ਭੁੱਲ ਜਾਂਦੇ ਆ ਜਾਂ ਇੱਥੇ ਟ੍ਰਾਇੰਗਲ ਦਾ ਸਾਈਨ ਪਾ ਦਿੰਦੇ ਆ। ਤਾਂ ਇਸ ਚੀਜ਼ ਦਾ ਖਾਸ ਧਿਆਨ ਰੱਖੋ, ਐਂਗਲ ਦਾ ਸਾਈਨ ਉਦੋਂ ਪਾਉਣਾ ਜਦੋਂ ਤੁਸੀਂ ਕੋਈ ਕੋਣ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਓਕੇ? ਐਂਡ ਟ੍ਰਾਇੰਗਲ the sign ਉਦੋਂ ਪਾਉਣਾ ਜਦੋਂ ਤੁਸੀਂ ਟ੍ਰਾਇੰਗਲ ਚੱਕ ਰਹੇ ਹੋ ਜਾਂ ਕਹਿ ਲਓ ਤਿਰਭੁਜ ਚੱਕ ਰਹੇ ਹੋ, ਠੀਕ ਹੈ। ਇੱਕ ਹੋਰ ਚੀਜ਼, ਜਿਹੜੇ ਵੀ ਪੁਆਇੰਟ ਤੇ ਐਂਗਲ ਬਣਿਆ ਹੋਇਆ ਉਹ ਹਮੇਸ਼ਾ ਸੈਂਟਰ ਤੇ ਆਊਗਾ, ਸਮਝ ਰਹੇ ਹੋ? ਹੁਣ ਨੱਬੇ ਡਿਗਰੀ ਕਿਹੜੇ ਪੁਆਇੰਟ ਤੇ ਬਣਿਆ ਹੋਇਆ ਉੱਪਰ? R ਤੇ, ਤਾਂ R ਸਾਡਾ ਸੈਂਟਰ ਦੇ ਵਿੱਚ ਆਊਗਾ। ਇਹਨੂੰ ਨਾ ਇੱਧਰ ਉੱਧਰ ਕਰ ਦਿਓ, ਕਲੀਅਰ ਹੈ? ਹਾਂ, P ਤੇ O ਨੂੰ ਤੁਸੀਂ ਇੱਕ ਦੂਜੇ ਨਾਲ ਰਿਪਲੇਸ ਕਰ ਸਕਦੇ ਹੋ, ਬਟ ਜਿਹੜਾ R ਹੈ ਉਹ ਸੈਂਟਰ ਦੇ ਉੱਪਰ ਹੀ ਹੋਣਾ ਚਾਹੀਦਾ ਹੈ, ਕਿਉਂਕਿ ਸਾਡਾ ਜਿਹੜਾ ਨੱਬੇ ਡਿਗਰੀ ਦਾ ਐਂਗਲ ਉਹ R point ਦੇ ਉੱਪਰ ਬਣਿਆ ਹੋਇਆ। ਨੈਕਸਟ ਹੈਗਾ ਸਾਡਾ P Q O। ਇੱਥੇ ਵੀ ਜਿਹੜਾ ਸਾਡਾ ਐਂਗਲ ਹੈ Q point ਦੇ ਉੱਪਰ ਬਣਿਆ ਹੋਇਆ, ਤਾਂ ਕਰਕੇ ਅਸੀਂ Q ਨੂੰ ਸੈਂਟਰ ਦੇ ਵਿੱਚ ਲਿਆ, ਠੀਕ ਹੈ। ਅਦਰਵਾਈਜ਼ P ਤੇ O ਨੂੰ ਤੁਸੀਂ ਇੱਕ ਦੂਜੇ ਨਾਲ ਰਿਪਲੇਸ ਕਰ ਸਕਦੇ ਹੋ, O Q P ਵੀ ਲਿਖ ਸਕਦੇ ਹੋ, P Q O ਵੀ ਲਿਖ ਸਕਦੇ ਹੋ। ਇਹ ਵੀ ਜਿਹੜੇ ਸਟੂਡੈਂਟਸ ਆ ਮੇਜਰ ਮਿਸਟੇਕ ਕਰਦੇ ਨੇ, ਆਉਂਦਿਆਂ ਹੋਇਆਂ ਵੀ ਐਦਾਂ ਦੀ ਮੀਡੀਓਕਰ ਮਿਸਟੇਕ ਕਰਕੇ ਉਹ ਆਪਣੇ ਸਕੋਰ ਡਿਡਕਟ ਕਰਵਾ ਲੈਂਦੇ ਆ, ਓਕੇ? ਤਾਂ ਇਸ ਚੀਜ਼ ਦਾ ਧਿਆਨ ਰੱਖਣਾ। ਹੁਣ ਤੁਸੀਂ ਦੇਖੋ, ਇਹ ਦੋਨੋਂ ਟ੍ਰਾਇੰਗਲਾਂ ਕੀ ਨੇ? ਸਰਵੰਗਸਮ ਹੋ ਜਾਣਗੀਆਂ ਜਾਂ ਕਹਿ ਲਓ ਕੰਗਰੂਐਂਟ ਹੋ ਜਾਣਗੀਆਂ। ਕਿਉਂ? ਕਿਉਂਕਿ ਇੱਕ ਤਾਂ ਸਾਡਾ ਹੈਗਾ ਨੱਬੇ ਡਿਗਰੀ ਦਾ ਐਂਗਲ, ਰਾਈਟ ਐਂਗਲ, ਇੱਕ ਹੈਗਾ ਇਹਦੇ ਵਿੱਚ ਸਾਡੇ ਕੋਲ ਹਾਈਪੋਟੇਨਸ। ਹੁਣ ਇਸ ਚੀਜ਼ ਦਾ ਖਾਸ ਧਿਆਨ ਰੱਖੋ, ਇਹ ਨਾ ਦਿਮਾਗ 'ਚ ਲਾ ਲਿਓ ਵੀ ਦੋ ਸਾਈਡਾਂ ਇਕੁਅਲ ਨੇ, ਇੱਕ ਐਂਗਲ ਹੈ, ਤਾਂ ਐਸ ਏ ਐਸ ਲਾ ਦਿਓ, ਠੀਕ ਹੈ। ਇੱਕ ਚੀਜ਼ ਦਾ ਧਿਆਨ ਰੱਖੋ, ਜਦੋਂ ਤੁਹਾਡੇ ਕੋਲੇ ਨੱਬੇ ਡਿਗਰੀ ਦਾ ਐਂਗਲ ਇਕੁਅਲ ਕਰਵਾ ਕੇ ਆਏ ਹੋ ਤੁਸੀਂ, ਤਾਂ ਉੱਥੇ ਮੋਸਟ ਆਫ the cases ਕਿਹੜਾ ਰੂਲ ਲੱਗਦਾ ਹੁੰਦਾ ਸਾਡਾ? ਆਰ ਐਚ ਐਸ ਰੂਲ ਲੱਗਦਾ ਹੁੰਦਾ। ਆਰ ਦਾ ਮਤਲਬ ਹੁੰਦਾ ਸਾਡਾ ਰਾਈਟ ਐਂਗਲ ਵੀ ਜਿਹੜਾ ਨੱਬੇ ਡਿਗਰੀ ਦਾ, ਐਚ ਦਾ ਮਤਲਬ ਹੁੰਦਾਗਾ ਹਾਈਪੋਟੇਨਸ ਜਾਂ ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਆ ਕਰਨ, ਸਭ ਤੋਂ ਵੱਡੀ ਭੁਜਾ ਉਸ ਟ੍ਰਾਇੰਗਲ the. And ਤੀਜੀ ਹੁੰਦੀ ਇੱਕ ਸਾਈਡ ਜਿਹੜੀ ਅਸੀਂ ਇਕੁਅਲ ਕਰਵਾ ਕੇ ਆਏ ਹੁੰਨੇ ਆ, ਸਾਈਡ ਕੋਈ ਵੀ ਜਿਹਨੂੰ ਆਪਾਂ ਭੁਜਾ ਕਹਿ ਦਿੰਦੇ ਹਾਂ, ਠੀਕ ਹੈ। ਤਾਂ ਇਹੀ ਆਰ ਐਚ ਐਸ ਰੂਲ ਹੁਣ ਅਸੀਂ ਇੱਥੇ ਲਾਇਆ ਦੋਨਾਂ ਟ੍ਰਾਇੰਗਲਸ ਨੂੰ ਕੰਗਰੂਐਂਟ ਪ੍ਰੂਵ ਕਰਵਾਉਣ ਵਾਸਤੇ, ਠੀਕ ਹੈ। ਧਿਆਨ ਨਾਲ ਦੇਖੋ, ਇਹਦੇ ਵਿੱਚ ਜਿਹੜੀ ਉੱਪਰ ਵਾਲੀ ਟ੍ਰਾਇੰਗਲ ਹੈ, ਆ ਸਾਡਾ ਹੈਗਾ ਨੱਬੇ ਡਿਗਰੀ। ਇਹ ਕੀ ਹੈ ਸਾਡਾ? ਨੱਬੇ ਡਿਗਰੀ। ਕਿਸੇ ਵੀ ਸਮਕੋਣ ਤ੍ਰਿਭੁਜ ਦੇ ਵਿੱਚ ਨੱਬੇ ਡਿਗਰੀ ਦੇ ਬਿਲਕੁਲ ਸਾਹਮਣੇ ਕੀ ਹੁੰਦਾ ਸਾਡਾ? ਕਰਨ ਹੁੰਦਾ, ਯਾਨੀ ਕਿ ਹਾਈਪੋਟੇਨਸ ਹੁੰਦਾ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕਹਿ ਦਿੰਨੇ ਆ ਹਾਈਪੋਟੇਨਸ, ਠੀਕ ਹੈ। ਤਾਂ ਇਹ ਚੀਜ਼ ਆਪਾਂ ਪ੍ਰੂਵ ਕਰਵਾ ਕੇ ਆਏ ਆ P O ਬਰਾਬਰ P O, ਕਿਉਂ? ਕਿਉਂਕਿ ਸਾਂਝੀ ਭੁਜਾ ਸੀ। ਤੇ ਇਹ ਭੁਜਾ ਨਹੀਂ ਹੈਗੀ, ਇਹ ਉਸ ਸਮਕੋਣ ਟ੍ਰਾਇੰਗਲ ਦੀ ਕੀ ਹੈ? ਹਾਈਪੋਟੇਨਸ ਹੈ, ਜਿਹੜਾ ਅਸੀਂ ਪ੍ਰੂਵ ਕਰਵਾ ਕੇ ਆਏ ਆ ਵੀ ਇੱਕ ਦੂਜੇ ਦੇ ਇਕੁਅਲ ਹੈ। ਕਲੀਅਰ ਹੈ? ਤਾਂ ਇੱਥੇ ਸਾਡੇ ਕੋਲੇ H ਦੀ ਡਿਮਾਂਡ ਕਿਹਨੇ ਫੁੱਲਫਿਲ ਕਰਤੀ? P O ਬਰਾਬਰ P O ਨੇ। R ਦੀ ਜਗ੍ਹਾ ਤੇ ਆ ਗਿਆ ਸਾਡੇ ਕੋਲੇ ਨੱਬੇ ਡਿਗਰੀ ਦਾ ਐਂਗਲ, ਤੇ ਇੱਕ ਜਿਹੜੀ ਹੈਗੀ O R ਤੇ O Q ਆ, ਉਹ ਕੀ ਹੈ? ਸਾਡੀ ਇੱਕ ਭੁਜਾ ਗਈ ਉਸ ਟ੍ਰਾਇੰਗਲ ਦੀ। ਜਿਵੇਂ ਕਿੱਥੇ ਆਪਣੇ ਕੋਲੇ ਆ ਵਾਲੀ ਕਹਿ ਲਓ, ਇਹ ਕੀ ਸਾਡੀ ਭੁਜਾ ਗਈ, ਠੀਕ ਹੈ। ਇਹਨੂੰ ਵੀ ਆਪਾਂ ਭੁਜਾ ਚ ਲਵਾਂਗੇ ਐਂਡ ਆ ਜਿਹੜਾ ਸਾਡੇ ਕੋਲੇ ਆ ਵਾਲੀ ਭੁਜਾ ਹੈਗੀ, ਇਹਨੂੰ ਵੀ ਅਸੀਂ ਭੁਜਾ ਚ ਹੀ ਲਵਾਂਗੇ, ਸਮਝ ਗਏ? ਬਸ ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ, ਨੱਬੇ ਡਿਗਰੀ ਦੇ ਬਿਲਕੁਲ ਫਰੰਟ ਵਾਲੀ ਲਾਈਨ ਜੇ ਆਪਾਂ ਇਕੁਅਲ ਕਰਵਾ ਕੇ ਆਏ ਆ ਸਰਵੰਗਸਮ ਦਾ ਕੇਸ ਅਪਲਾਈ ਕਰਦੇ ਹੋਏ, ਤਾਂ it means ਅਸੀਂ ਉੱਥੇ ਹਾਈਪੋਟੇਨਸ ਬਰਾਬਰ ਪ੍ਰੂਵ ਕਰਵਾ ਕੇ ਆਏ ਆ, ਠੀਕ ਹੈ। ਹਾਈਪੋਟੇਨਸ ਤੇ ਕਰਨ ਦੋਨਾਂ 'ਚ ਫਰਕ ਨਹੀਂ ਹੈ। ਕਰਨ ਆਪਾਂ ਪੰਜਾਬੀ 'ਚ ਕਹਿ ਦਿੰਨੇ ਆ, ਓਕੇ, ਹਾਈਪੋਟੇਨਸ ਆਪਾਂ ਇੰਗਲਿਸ਼ ਦੇ ਵਿੱਚ ਕਹਿ ਦਿੰਨੇ ਆ, ਬਟ ਹਾਈਪੋਟੇਨਸ ਸਮਝਣਾ ਜ਼ਰੂਰੀ ਹੈ ਕਿਉਂਕਿ ਜਿਹੜਾ ਤੁਸੀਂ ਰੂਲ ਲਾਉਂਗੇ ਉਹ ਆਰ ਐਚ ਐਸ ਲਾਉਂਗੇ, ਇਹਦੇ ਵਿੱਚ ਐਚ ਰਿਪਰੈਜ਼ੈਂਟ ਕਰਦਾ ਹਾਈਪੋਟੇਨਸ ਨੂੰ। I hope ਤੁਹਾਨੂੰ ਇਹ ਲੌਜੀਕ ਸਮਝ ਆ ਗਿਆ ਹੋਣਾ, because ਇਹ ਸਮਝਣਾ ਬਹੁਤ ਜ਼ਰੂਰੀ ਸੀ ਤੁਹਾਡੇ ਵਾਸਤੇ, ਨਹੀਂ ਤਾਂ ਤੁਹਾਡੇ ਦਿਮਾਗ 'ਚ ਕਨਫਿਊਜ਼ਨ ਹੁੰਦੀ ਵੀ ਇੱਥੇ ਆਪਾਂ ਲਾ ਤਾਂ ਐਸ ਏ ਐਸ ਵੀ ਤਾਂ ਸਕਦੇ ਸੀ, ਬਟ ਨਹੀਂ ਰਾਜੇ, ਜਦੋਂ ਵੀ ਤੁਹਾਡੇ ਕੋਲ ਨੱਬੇ ਡਿਗਰੀ ਦਾ ਐਂਗਲ ਤੁਸੀਂ ਪ੍ਰੂਵ ਕਰਵਾ ਕੇ ਆਏ ਹੋ, ਇਹ ਇਹਦੀ ਜਗ੍ਹਾ ਤੇ ਐਂਗਲ ਤੁਹਾਡਾ ਨੱਬੇ ਡਿਗਰੀ ਦਾ ਹੈ, ਤਾਂ ਉੱਥੇ ਮੋਸਟ ਆਫ the chances ਹੈ ਤੁਹਾਡਾ ਆਰ ਐਚ ਐਸ ਰੂਲ ਹੀ ਲੱਗੂਗਾ, ਓਕੇ। ਤਾਂ ਉਹੀ ਰੂਲ ਆਪਾਂ ਲਗਾ ਕੇ ਕੀ ਕਹਾਂਗੇ ਵੀ ਜਿਹੜਾ ਟ੍ਰਾਇੰਗਲ ਹੈ P O R ਸਰਵਾਂਗਸਮ ਹੈ, ਆ ਹੁੰਦਾ ਸਾਡਾ ਸਰਵਾਂਗਸਮ ਦਾ ਸਾਈਨ, ਸਰਵਾਂਗਸਮ ਹੈ ਟ੍ਰਾਇੰਗਲ P O Q ਦੇ, ਕਿਉਂ? R H S ਸਰਵੰਗਸਮ ਸਿਧਾਂਤ ਅਨੁਸਾਰ। ਠੀਕ ਹੈ, ਤਾਂ ਹੁਣ ਦੇਖੋ, ਇਸ ਤੋਂ ਬਾਅਦ ਆਪਾਂ ਸਰਵੰਗਸਮ ਕਰਵਾਤਾ, ਤਾਂ ਜਿਹੜੀ ਆਪਣੇ ਕੋਲੇ ਲਾਸਟ ਵਾਲੀ ਇੱਕ ਸਾਈਡ ਰਹਿ ਗਈ ਸੀ ਇਹਨਾਂ ਦੋਨਾਂ ਤ੍ਰਿਭੁਜਾਂ ਦੀ, ਉਹ ਆਟੋਮੈਟਿਕਲੀ ਕੀ ਹੋ ਜੂ? ਇੱਕ ਦੂਜੇ ਦੇ ਇਕੁਅਲ ਪ੍ਰੂਵ ਹੋ ਜੂਗੀ। ਤਾਂ ਅਸੀਂ ਕਹਿ ਸਕਦੇ ਹਾਂ, ਮਤਲਬ P R ਬਰਾਬਰ ਹੈ P Q ਦੇ, P R ਬਰਾਬਰ ਹੈ P Q ਦੇ। ਕਿਉਂ? ਕਿਉਂਕਿ C P C T ਇੱਥੇ ਸਾਡੇ ਕੋਲ ਰੀਜ਼ਨ ਲੱਗ ਜੂਗਾ। ਹੁਣ ਇੱਥੇ C P C T ਕੀ ਹੈ? C P C T ਹੁੰਦਾ ਰਾਜੇ corresponding parts of congruent triangle। ਕੋਈ ਵੀ ਦੋ ਟ੍ਰਾਇੰਗਲਸ ਨੇ, ਉਹ ਜੇ ਸਰਵੰਗਸਮ ਨੇ, ਤਾਂ ਉਹਨਾਂ ਦੇ ਕੋਰਸਪੋਂਡਿੰਗ ਸਾਈਡਸ ਕੀ ਹੋਣਗੀਆਂ ਜਾਂ ਕੋਰਸਪੋਂਡਿੰਗ ਪਾਰਟ ਕੀ ਹੋਣਗੇ? ਇਕੁਅਲ ਹੋਣਗੇ। ਠੀਕ ਹੈ, ਤਾਂ ਹੁਣ ਤੁਸੀਂ ਇਸ ਚੀਜ਼ ਨੂੰ ਸਮਝਦੇ ਆਪਾਂ, ਸਮਝੋ ਤੁਸੀਂ। ਹੁਣ ਇੱਥੇ ਆਪਣੇ ਕੋਲੇ ਕੀ ਸੀ? ਦੋ ਟ੍ਰਾਇੰਗਲ ਸੀ, P O R, P O Q। ਇਹਦੇ ਵਿੱਚ ਦੇਖੋ, ਆਹ ਵਾਲੀ ਸਾਈਡ ਇਹਦੇ ਇਕੁਅਲ ਹੋ ਗਈ, ਆਹ ਵਾਲੀ ਇਹਦੇ ਇਕੁਅਲ ਹੋ ਗਈ। ਇਸ ਟ੍ਰਾਇੰਗਲ ਦਾ ਲੰਬ ਕਹਿ ਲਓ ਜਾਂ ਆਧਾਰ ਕਹਿ ਲਓ ਜਾਂ P Q ਕਹਿ ਲਓ, ਇਹ ਵੀ ਆਟੋਮੈਟਿਕਲੀ ਇਕੁਅਲ ਹੋਊਗਾ P R ਦੇ। ਠੀਕ ਹੈ, ਇਹਨੂੰ ਆਪਾਂ ਥੋੜਾ ਇੱਕ ਵਿਦ ਐਗਜ਼ਾਮਪਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮੰਨ ਲਓ ਤੁਹਾਡੇ ਕੋਲ ਦੋ ਰਾਈਟ ਐਂਗਲ ਟ੍ਰਾਇੰਗਲਸ ਨੇ, ਉਹਨਾਂ ਨੂੰ ਤੁਸੀਂ ਇਕੁਅਲ ਪ੍ਰੂਵ ਕਰਵਾਤਾ ਹੈ। ਮੰਨ ਲਓ ਤੁਹਾਡੇ ਕੋਲ ਦੋ ਰਾਈਟ ਐਂਗਲ ਟ੍ਰਾਇੰਗਲਸ ਨੇ, ਉਹਨਾਂ ਨੂੰ ਤੁਸੀਂ ਸਰਵਾਂਗਸਮ ਪ੍ਰੂਵ ਕਰਵਾਤਾ। ਠੀਕ ਹੈ, ਕਿਵੇਂ? ਇੱਕ ਤਾਂ ਨੱਬੇ ਡਿਗਰੀ ਨੱਬੇ ਡਿਗਰੀ ਹੈ, ਆਹ ਵਾਲੀ ਜਿਹੜੀ ਸਾਈਡ ਉਹ ਇਹਦੇ ਇਕੁਅਲ ਹੈ, ਆਹ ਵਾਲੀ ਸਾਈਡ ਕੀ ਹੈ? ਇਹਦੇ ਇਕੁਅਲ ਹੈ। ਤਾਂ ਅਲਟੀਮੇਟਲੀ ਸਾਡੇ ਕੋਲੇ ਕਿਹੜੀ ਚੀਜ਼ ਰਹਿ ਗਈ? ਇੱਧਰ ਲੰਬ ਰਹਿ ਗਿਆ, ਉਹਦਾ ਵੀ ਕੀ ਰਹਿ ਗਿਆ? ਲੰਬ ਰਹਿ ਗਿਆ। ਤਾਂ ਇਹ ਕੀ ਨੇ? ਦੋਨੋਂ ਟ੍ਰਾਇੰਗਲਸ ਦੇ ਕੋਰਸਪੋਂਡਿੰਗ ਪਾਰਟਸ ਨੇ, ਸੇਮ ਪਾਰਟਸ ਨੇ, ਸੇਮ ਨਾਮ ਨਾਲ ਬੁਲਾ ਰਹੇ ਹਾਂ ਆਪਾਂ ਦੋਨੋਂ ਪਾਰਟਸ ਨੂੰ। ਠੀਕ ਹੈ, ਤਾਂ corresponding parts of congruent triangles are always equal, ਚਾਹੇ ਉਹ ਐਂਗਲ ਹੋ ਸਕਦਾ ਹੈ, ਠੀਕ ਹੈ, ਲਾਈਕ ਆਹ ਵਾਲਾ ਐਂਗਲ ਇਹਦੇ ਇਕੁਅਲ ਹੋ ਸਕਦਾ ਹੈ, ਠੀਕ ਹੈ, ਜਾਂ ਸਾਈਡ ਸਾਈਡ ਦੇ ਇਕੁਅਲ ਹੋ ਸਕਦੇ। ਪਾਰਟ ਸਾਈਡ ਤੇ ਐਂਗਲ ਦੇ ਵਿੱਚੋਂ ਕੋਈ ਵੀ ਹੋ ਸਕਦਾ, ਬਟ ਆਪਾਂ ਅਕੋਰਡਿੰਗ ਟੂ ਰਿਕੁਆਇਰਮੈਂਟ ਉਹ ਪਾਰਟ ਚੱਕ ਲੈਂਦੇ ਹਾਂ ਜਿਹਨੂੰ ਅਸੀਂ ਬਰਾਬਰ ਪ੍ਰੂਵ ਕਰਵਾਉਣਾ ਹੁੰਦਾ। ਠੀਕ ਹੈ, I hope ਤੁਹਾਨੂੰ ਸਮਝ ਆ ਗਿਆ ਹੋਣਾ। ਇਹ ਐਗਜ਼ਾਮ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜੇ ਅਸੀਂ ਦੇਖੀਏ ਤਾਂ ਛੇ ਮਾਰਕਸ ਕੁਐਸਚਨ ਦੇ ਵਿੱਚ ਥਿਊਰਮਾਂ ਦੇ ਵਿੱਚੋਂ ਇਹ ਦੋ ਥਿਊਰਮਾਂ ਹੀ ਨੇ ਜਿਹੜੀਆਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਇੱਕ ਤਾਂ ਹੈ ਸਾਡੀ ਥੇਲਸ ਥਿਊਰਮ, ਜਿਹਦੇ ਵਿੱਚ ਅਸੀਂ ਇਹ ਪ੍ਰੂਵ ਕਰਵਾਇਆ ਹੈਗਾ ਵੀ ਜੇਕਰ ਕਿਸੇ ਟ੍ਰਾਇੰਗਲ ਦੇ ਵਿੱਚ ਇੱਕ ਭੁਜਾ ਦੇ ਸਮਾਂਤਰ ਕੋਈ ਰੇਖਾ ਖਿੱਚ ਲੈਂਦੇ ਆ, ਤਾਂ ਉਹ ਬਾਕੀ ਭੁਜਾਵਾਂ ਨੂੰ ਸਮਾਨ ਅਨੁਪਾਤ ਵਿੱਚ ਵੰਡਦੀ ਹੈ, ਜਾਂ ਕਹਿ ਲਓ ਥੇਲਸ ਥਿਊਰਮ ਵੀ ਕਹਿ ਦਿੰਦੇ ਉਹਨੂੰ। ਇੱਕ ਤਾਂ ਉਹ ਥਿਊਰਮ ਹੋ ਗਈ, ਇਹਦੇ ਨਾਲ ਨਾਲ ਇੱਕ ਇਹ ਵਾਲੀ ਚੱਕਰ ਵਾਲੀ ਥਿਊਰਮ ਹੋ ਗਈ, ਸਪਰਸ਼ ਰੇਖਾਵਾਂ ਵਾਲੀ। ਇਹ ਦੋਨੋਂ ਐਗਜ਼ਾਮ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਓਕੇ, ਇਹਨਾਂ ਦੋਨਾਂ ਥਿਊਰਮਾਂ ਦੇ ਉੱਪਰ ਆਪਣੀ ਜਿਹੜੀ ਪ੍ਰੈਕਟਿਸ ਆ ਇੰਨੀ ਕੁ ਜ਼ਿਆਦਾ ਕਰੋ ਵੀ ਜੇ ਤੁਹਾਨੂੰ ਇੱਥੇ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲ ਜਾਂਦੇ ਆ, ਡੈਡ ਸ਼ੋਰ ਇਹਨਾਂ ਦੋਨਾਂ ਦੇ ਵਿੱਚ ਇੱਕ ਥਿਊਰਮ ਪੱਕਾ ਹੀ ਆਊਗੀ, because all time ਇਹ ਰਿਪੀਟਡ ਕੁਐਸਚਨ ਹੈ। ਕਲੀਅਰ ਹੈ? ਆਪਣੇ ਛੇ ਮਾਰਕਸ ਪੂਰੇ ਪੱਕੇ ਕਰਕੇ ਰੱਖੋ, ਤਾਂ ਜੋ ਤੁਸੀਂ ਉੱਥੇ ਇਹਨਾਂ ਛੇ ਮਾਰਕਸ ਕੁਐਸਚਨਸ ਦੇ ਵਿੱਚੋਂ ਇੱਕ ਮਾਰਕ ਵੀ ਡਿਡਕਟ ਨਾ ਕਰਵਾ ਸਕੋ। I hope ਤੁਹਾਨੂੰ ਸਮਝ ਆ ਗਿਆ ਹੋਣਾ। ਐਦਾਂ ਦਾ ਹੀ ਵਧੀਆ ਕੰਟੈਂਟ ਦੇਖਣ ਲਈ ਐਂਡ ਆਪਣੇ ਡਿਜ਼ਾਇਰੇਬਲ ਸਕੋਰਸ ਫਾਈਨਲ ਐਗਜ਼ਾਮਸ ਦੇ ਵਿੱਚ ਗੇਨ ਕਰਨ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.